ਹੈਲੋ ਜੀ, sat Shri akal ji ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਮਿਹਰ ਕਰਨ, ਸਭ ਆਪਣੇ ਆਪਣੇ ਘਰੇ ਵਧੀਆ ਠੀਕ ਠਾਕ ਰਹਿਣ। ਤੇ ਲਓ ਜੀ, ਸਵੇਰ ਦੇ ਟਾਈਮ ਹੋ ਗਿਆ, ਆਪਾਂ ਬਣਾਉਣ ਲੱਗੇ ਹਾਂ ਖਾਣਾ ਪੀਣਾ ਸਵੇਰ ਦਾ, ਯਾਨੀ ਹੋ ਜਾਂਦਾ ਬ੍ਰੇਕਫਾਸਟ, ਹੈ ਨਾ। ਮੈਂ ਬਣਾਉਣ ਲੱਗੀ ਸੀ ਕੜੀ ਤੇ ਸਾਰਾ ਸਮਾਨ ਆਪਾਂ ਨੇ ਕਰ ਲਿਆ ਇੱਥੇ ਰੈਡੀ, ਪਿਆਜ਼, ਲਸਣ ਤੇ ਨਾਲ ਆਪਾਂ ਨੇ ਲਏ ਨੇ ਆਲੂ। ਤੇ ਇੱਧਰ ਬਣਾਈ ਸੀ ਸਰਦਾਈ, ਇਹਨਾਂ ਦੇ ਪਾਪਾ ਸਵੇਰੇ ਸਵੇਰੇ ਪੀਂਦੇ ਹੁੰਦੇ ਨੇ ਤੇ ਬਸ ਉਹ ਬੱਚਿਆਂ ਲਈ ਵੀ ਰੱਖਦੀ ਸੀ ਥੋੜ੍ਹੀ ਜਿਹੀ ਵੀ ਚਲੋ ਬੱਚੇ ਪੀ ਲੈਣਗੇ ਤੇ ਮੈਂ ਵੀ ਬਾਅਦ 'ਚ ਹੀ ਪੀਂਦੀ ਹੁੰਦੀ ਹਾਂ। ਤੇ ਉਹ ਚਲੇ ਗਏ ਸੀਗੇ ਆਪਣਾ ਸ਼ੋਪ 'ਤੇ, ਕਿਉਂਕਿ ਉਹਨਾਂ ਨੇ ਅੱਜ ਜਲਦੀ ਜਾਣਾ ਸੀ। ਅੱਜ ਕਿਉਂ ਜਲਦੀ ਗਏ, ਆਪਾਂ ਤੁਹਾਨੂੰ ਦੱਸਾਂਗੇ ਅੱਗੇ, ਕਿਉਂਕਿ ਉਹਨਾਂ ਨੇ ਆਉਣਾ ਸੀ ਦਿਨੇ ਘਰ। ਤੇ ਹਾਂਜੀ, ਘਰ ਕਿਉਂ ਆਉਣਾ ਉਹਨਾਂ ਨੇ, ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ, ਬਲੌਗ ਨੂੰ ਫੁੱਲ ਵਾਚ ਕਰਿਓ, ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਪਤਾ ਲੱਗੂਗਾ ਕਿਉਂਕਿ ਉਹ ਕਿਉਂ ਘਰ ਆਏ ਸੀ ਤੇ ਕਿੱਥੇ ਅਸੀਂ ਜਾਣਾ, ਕਿਹਨਾਂ ਨੂੰ ਮਿਲਣ ਜਾਣਾ। ਆਪਣੀ ਸਿਸਟਰ ਦੇ ਘਰ ਜਾਣਾ ਸੀ, ਯਾਨੀ ਮਿਲਣ। ਆਪਣੇ ਫੈਮਿਲੀ ਮੈਂਬਰ ਵੀ ਨੇ ਤੇ ਆਪਣੇ YouTube member ਵੀ ਨੇ, ਹੈ ਨਾ, ਦੋਨੇ ਨੇ। ਤੇ ਆਪਾਂ ਉਹਨਾਂ ਨੂੰ ਜਾਣਾ ਮਿਲਣ। ਅੱਜ ਅਸੀਂ 12-1 ਵਜੇ ਦਾ ਉਹਨਾਂ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਘਰੋਂ ਤੁਰਾਂਗੇ, ਪਰ ਸਾਨੂੰ ਜਾਂਦੇ ਜਾਂਦਿਆਂ ਨੂੰ 3 ਵੱਜ ਚੁੱਕੇ ਸੀ, ਹੈ ਨਾ। ਤੇ ਲਓ ਜੀ, ਇੱਥੇ ਆਪਣੀ ਸ਼ਰਦਾਈ ਬਣ ਕੇ ਹੋ ਚੁੱਕਿਆ ਤਿਆਰ ਤੇ ਮੈਂ ਕਿ ਲੈ ਕੇ ਜਾਂਦੀ ਹਾਂ ਇਹਨਾਂ ਨੂੰ ਬੱਚਿਆਂ ਦੇ ਕੋਲੇ। ਤੇ ਬੇਟੀਆਂ ਨੂਰ ਆਪਣੀ ਨਹੀਂ ਪੀਂਦੀ ਹੈਗੀ, ਨੂਰ ਨੂੰ ਤਾਂ ਧੱਕੇ ਧੁੱਕੇ ਨਾਲ ਦੋ ਚਾਰ ਘੁੱਟਾਂ ਆਪਾਂ ਪਿਆ ਦਈਏ ਤਾਂ ਠੀਕ ਆ, ਤੇ ਨਹੀਂ ਤਾਂ ਵੱਡੀ ਬੇਟੀ ਆਰਾਮ ਨਾਲ ਪੀ ਲੈਂਦੀ। ਤੇ ਇੱਧਰ ਦੇਖੋ ਜਸ ਦਾ ਨਾਟਕ ਦੇਖੋ, ਇਹ ਇੱਦਾਂ ਕਰਦੀ ਹੁੰਦੀ ਆ। ਇਹਨੂੰ ਜੇ ਤਾਂ ਇਹਦੇ ਪਾਪਾ ਹੋਣ ਕੋਲੇ ਫਿਰ ਤਾਂ ਇਹਨੇ ਮਿੰਟ ਲਗਾਉਣਾ ਚੀਜ਼ ਖਾਣ ਪੀਣ ਨੂੰ, ਉਹਨਾਂ ਕੋਲੇ ਨੁਕਤਾਚੀਨੀ ਨਹੀਂ ਕਰਦੀ ਹੈਗੀ, ਪਰ ਜਦੋਂ ਮੈਂ ਇਹਨੂੰ ਦੇਵਾਂ ਤਾਂ ਦੇਖੋ ਤੁਸੀਂ ਇਹਦਾ ਹਾਲ ਕੀ ਹੋਣਾ। ਤਕਰੀਬਨ ਮੈਨੂੰ ਲੱਗਦਾ ਮੈਂ ਇਹਦੇ ਨਾਲ 10-15 ਮਿੰਟ ਜੱਦੋ ਜਹਿਦ ਹੋਣ ਤੋਂ ਬਾਅਦ ਇਹਨੂੰ ਇੱਕ ਗਲਾਸ ਮਸਾਂ ਪਿਆਇਆ ਸਰਦਾਈ ਦਾ। ਤੇ ਕੋਈ ਜ਼ਿਆਦਾ ਇਹ 'ਚ ਉਹ ਵੀ ਨਹੀਂ ਹੈਗਾ ਕਿ ਆਪਾਂ ਕਹਿ ਦਈਏ ਵੀ ਕੌੜੀ ਚੀਜ਼ ਆ, ਹੈ ਨਾ, ਜਾਂ ਕੋਈ ਆਪਾਂ ਕਹਿ ਦਈਏ ਵੀ ਉਹ ਆ ਨਾ, ਬਿਲਕੁਲ ਵੀ ਟੇਸਟ ਇਹਦਾ ਬਹੁਤ ਜ਼ਿਆਦਾ ਵਧੀਆ, ਹੈ ਨਾ। ਸਰਦਾਈ ਅੱਜ ਕੱਲ੍ਹ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੋਣਾ ਨਾ ਸਰਦਾਈ ਦਾ। ਜੇਕਰ ਨਹੀਂ ਪਤਾ ਹੈਗਾ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਮੈਂ ਜ਼ਰੂਰ ਬਣਾਉਣ ਦਾ ਤਰੀਕਾ ਦੱਸੂਗੀ ਤੁਹਾਨੂੰ ਸਾਰਿਆਂ ਨੂੰ ਵੀ ਕਿੱਦਾਂ ਬਣਾਉਂਦੇ ਹਾਂ ਅਸੀਂ ਤੇ ਕੀ ਕੀ ਇਹਦੇ ਵਿੱਚ ਪੈਂਦਾ, ਹੈ ਨਾ। ਤੇ ਦੇਖੋ, ਬੱਚਿਆਂ ਲਈ ਇਹ ਬਹੁਤ ਜ਼ਿਆਦਾ ਗੁਣਕਾਰੀ ਆ, ਬੱਚਿਆਂ ਲਈ ਵੀ ਤੇ ਵੱਡਿਆਂ ਲਈ ਵੀ। ਦੇਖੋ, ਠੰਡੀ ਠੰਡੀ ਸੀਗੀ ਬਿਲਕੁਲ ਸ਼ਰਦਾਈ ਵੀ ਚਲੋ ਪੀ ਲਾ, ਹੈ ਨਾ। ਤੇ ਇੱਕ ਇਹ ਚਾਹ ਵਗੈਰਾ ਨਹੀਂ ਪੀਂਦੀ, ਨਾ ਇਹ ਚਾਹ ਪੀਵੇ ਨਾ ਇਹ ਦੁੱਧ ਪੀਵੇ। ਤੇ ਹੁਣ ਇਹ ਚੀਜ਼ ਵੀ ਮੈਂ ਇਹਨੂੰ ਮਸਾਂ, ਦੇਖੋ ਮੂੰਹ ਬੰਦ ਕਰ ਲਿਆ ਇਹਨੇ। ਤੇ ਘੰਟਾ ਮੈਂ ਇਹਦੇ ਨਾਲ ਲੱਗੀ ਰਹੀ ਵੀ ਪਾਪਾ ਨੂੰ ਵੀਡੀਓ ਭੇਜਦਾ, ਮਸਾਂ ਇਹਨੇ ਕਿਤੇ ਜਾ ਕੇ ਪੀਤੀ। ਤੇ ਲਓ ਜੀ, ਬੱਚਿਆਂ ਨੂੰ ਪਿਆਤੀ ਆਪਾਂ ਨੇ ਸ਼ਰਦਾਈ। ਇਸ ਤੋਂ ਬਾਅਦ ਆਪਾਂ ਆ ਗਏ ਆਪਾਂ ਕਿਚਨ ਦੇ ਵਿੱਚ, ਮੈਂ ਬਣਾਉਣ ਲੱਗ ਗਈ ਕੜੀ। ਤੇ ਆਪਾਂ ਨੇ ਤੇਲ ਪਾ ਕੇ ਕੁੱਕਰ ਦੇ ਵਿੱਚ ਕਰ ਲਿਆ ਫਰਾਈ। ਪਲੀਜ਼ ਇਗਨੋਰ ਕਰਿਓ, ਸਾਡਾ ਕੁੱਕਰ ਵਿੱਚੋਂ ਕਾਲਾ ਹੋ ਰਿਹਾ, ਕਿਉਂਕਿ ਬਹੁਤ ਟਾਈਮ ਦਾ ਕੁੱਕਰ ਆ ਮੇਰੇ ਕੋਲ, ਤਕਰੀਬਨ ਇਹਨੂੰ 10-15 ਸਾਲ ਹੋ ਗਏ। ਤੇ ਕੁਛ ਆਪਾਂ ਵਿੱਚ ਚੁੱਲ੍ਹੇ ਵਗੈਰਾ 'ਤੇ ਰੱਖ ਦਿੰਦੇ ਸੀਗੇ, ਹੈ ਨਾ। ਤੇ ਇਹਦੇ ਵਿੱਚ ਬਸ ਆਪਾਂ ਨੇ ਪਹਿਲਾਂ ਪਾਤਾ ਆਪਾਂ ਨੇ ਕੜ੍ਹੀ ਪੱਤਾ ਅਤੇ ਨਾਲ ਪਾਤਾ ਆਪਾਂ ਨੇ ਜੀਰਾ, ਥੋੜ੍ਹੀ ਜਿਹੀ ਪਾਤੀ ਆਪਾਂ ਨੇ ਹਿੰਗ, ਨਾਲ ਪਾਤੇ ਆਪਾਂ ਨੇ ਪਿਆਜ਼ ਲਸਣ ਜੋ ਆਪਾਂ ਨੇ ਚੀਰੇ ਸੀ, ਕੱਟ ਕੇ ਰੱਖੇ ਸੀ ਜਾਣੀ, ਅਤੇ ਉਹ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਅਤੇ ਭੁੰਨਣ ਤੋਂ ਬਾਅਦ ਬਸ ਇੱਥੇ ਮੈਂ ਲੱਗੀ ਸੀਗੀ ਟਮਾਟਰ ਅਤੇ ਹਰੀਆਂ ਮਿਰਚਾਂ ਕੱਟਣ। ਅਤੇ ਕੜ੍ਹੀ ਦੇ ਵਿੱਚ ਟਮਾਟਰ ਹਰੀਆਂ ਮਿਰਚਾਂ ਨਾ ਪਾਈਆਂ ਹੋਣ ਤਾਂ ਕੜ੍ਹੀ ਦਾ ਸੱਚੀ ਟੇਸਟ ਨਹੀਂ ਲੱਗਦੀ ਹੈਗੀ। ਸਾਨੂੰ ਤਾਂ ਲਈ ਮੈਨੂੰ ਤਾਂ ਸਪੈਸ਼ਲ ਖਾਸ ਕਰ ਟਮਾਟਰ ਖੂਬ ਹੋਣ ਕੜ੍ਹੀ ਦੇ ਵਿੱਚ ਪਾਏ ਹੋਏ ਨਾ। ਮੈਂ ਇੱਥੇ ਪਾਏ ਸੀ 3 ਟਮਾਟਰ ਅਤੇ ਨਾਲ ਹਰੀਆਂ ਮਿਰਚਾਂ, ਜਿਵੇਂ ਕਿ ਤੁਸੀਂ ਦੇਖ ਹੀ ਚੁੱਕੇ ਹੋ ਹੈ ਨਾ, ਮੈਨੂੰ ਦੱਸਣ ਦੀ ਵੀ ਲੋੜ ਨਹੀਂ ਹੈਗੀ। ਅਤੇ ਲਓ ਜੀ, ਇੱਥੇ ਆਪਾਂ ਪਿਆਜ਼, ਟਮਾਟਰ ਅਤੇ ਹਰੀਆਂ ਮਿਰਚਾਂ ਪਾ ਕੇ ਐਨ ਚੰਗੀ ਤਰ੍ਹਾਂ ਕੜ੍ਹੀ ਨੂੰ ਭੁੰਨ ਦੇਵਾਂਗੇ। ਅਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਜੋ ਆਪਾਂ ਪਾਉਣੇ ਹੁੰਦੇ ਆ, ਆਲਮੋਸਟ ਜਿਹੜੇ ਆਪਣੇ ਬੇਸਿਕ ਜਿਹੇ ਮਸਾਲੇ ਨੇ, ਕੁਛ ਆਪਾਂ ਜ਼ਿਆਦਾ ਨਹੀਂ ਪਾਉਂਦੇ ਹੈਗੇ। ਅਤੇ ਪਲੀਜ਼ ਜੋ ਮੇਰੇ ਚੈਨਲ 'ਤੇ ਫਸਟ ਟਾਈਮ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ ਜੀ। ਨਾਲੇ ਨਾਲ ਨਾਲ ਤੁਸੀਂ ਕਮੈਂਟ ਕਰਿਆ ਕਰੋ, ਵੀਡੀਓ ਫੁੱਲ ਵਾਚ ਕਰਕੇ ਫਿਰ ਕਮੈਂਟ ਕਰਿਆ ਕਰੋ। ਚੰਗੀ ਮਾੜੀ ਜਿੱਦਾਂ ਦੀ ਵੀ ਲੱਗੀ ਉੱਦਾਂ ਦਾ ਕਮੈਂਟ ਕਰਕੇ ਜਾਇਆ ਕਰੋ ਅਤੇ ਲਾਈਕ ਵੀ ਕਰ ਦਿਆ ਕਰੋ ਅਤੇ ਅੱਗੇ ਆਪਣੇ ਫਰੈਂਡ ਸਰਕਲ 'ਚ, ਫੈਮਿਲੀ ਸਰਕਲ 'ਚ ਪਲੀਜ਼ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ। ਅਤੇ ਲਓ ਜੀ, ਕੜ੍ਹੀ ਨੂੰ ਆਪਣੇ ਨੂੰ ਲੱਗ ਚੁੱਕਿਆ ਤੜਕਾ ਅਤੇ ਇੱਧਰ ਨੂਰ ਦੀ ਮਸਤੀ ਚੱਲ ਰਹੀ ਆ ਮੇਰੇ ਕੋਲ ਅਤੇ ਮੈਂ ਨਾਲ ਨਾਲ ਲੱਗੀ ਇੱਥੇ ਬੇਸਣ ਛਾਣਨ। ਮੈਂ ਕਿਹਾ ਚਲੋ ਜਿੰਨਾ ਟਾਈਮ ਆਪਣਾ ਕੜ੍ਹੀ ਦਾ ਜਿਹੜਾ ਮਸਾਲਾ ਹੁੰਦਾ ਉਹ ਆਪਣਾ ਭੁੰਨਿਆ ਜਾਊ, ਓਨਾ ਟਾਈਮ ਆਪਾਂ ਜਿਹੜਾ ਬੇਸਣ ਆ ਆਪਾਂ ਛਾਣ ਕੇ ਰੱਖ ਲੈਣਾ ਨਾਲ ਦੀ ਨਾਲ, ਹੈ ਨਾ। ਅਤੇ ਲਓ ਜੀ, ਇੱਧਰ ਆਪਣਾ ਭੁੰਨਿਆ ਗਿਆ ਮਸਾਲਾ ਆਪਾਂ ਇਹਦੇ ਵਿੱਚ ਪਾ ਦਾਂਗੇ ਨਮਕ, ਮਿਰਚ, ਹਲਦੀ, ਗਰਮ ਮਸਾਲਾ, ਆਪਣੇ ਜਿਹੜੇ ਬੇਸਿਕ ਜਿਹੇ ਮਸਾਲੇ ਨੇ ਉਹ ਆਪਾਂ ਪਾ ਕੇ ਥੋੜ੍ਹਾ ਟਾਈਮ ਭੁੰਨਾਂਗੇ, ਥੋੜ੍ਹਾ ਟਾਈਮ ਫਰਾਈ ਕਰਕੇ, ਜਿੰਨਾ ਟਾਈਮ ਵੀ ਹਲਦੀ ਜਿਹੜੀ ਪੱਕ ਨਾ ਜਾਵੇ, ਹੈ ਨਾ। ਜੇਕਰ ਆਪਾਂ ਇੱਦਾਂ ਹੀ ਪਾਣੀ ਪਾ ਤਾ ਤਾਂ ਉਹਦੀ ਥੋੜ੍ਹੀ ਜਿਹੀ ਕੱਚਾਪਣ ਜਿਹਾ ਨਾ ਫੀਲ ਹੋਣ ਲੱਗ ਜਾਂਦਾ, ਯਾਨੀ ਉਹਦਾ ਟੇਸਟ ਆਉਣ ਲੱਗ ਜਾਂਦਾ। ਅਤੇ ਲਓ ਜੀ, ਇੱਥੇ ਆਪਾਂ ਨੇ ਘੋਲਣ ਲੱਗ ਗਏ ਸੀ ਆਪਾਂ ਬੇਸਣ।
ਖੱਟੀ ਖੱਟੀ ਲੱਸੀ ਹੋਵੇ, ਬੇਸਣ ਉਹਦੇ ਵਿੱਚ ਘੋਲਿਆ ਹੋਵੇ ਤਾਂ ਸੱਚੀ ਟੇਸਟ।
ਬੇਸਣ ਆਪਾਂ ਨੇ ਬਹੁਤ ਜ਼ਿਆਦਾ ਦੁੱਗਣਾ ਹੋ ਜਾਂਦਾ ਹੈ ਨਾ ਖੱਟੀ ਲੱਸੀ ਦੇ ਵਿੱਚ। ਅਤੇ ਸਾਡੇ ਇੱਧਰ ਇੱਕ ਤੁਹਾਨੂੰ ਮੈਂ ਗੱਲ ਹੋਰ ਦੱਸਦੀ, ਸਾਡੇ ਇੱਧਰ ਨਾ ਕੜ੍ਹੀ ਨੂੰ ਅੰਮ੍ਰਿਤੀ ਵੀ ਕਹਿੰਦੇ ਆ। ਤੁਸੀਂ ਵੀ ਦੱਸਿਓ ਵੀ ਕਿੱਧਰ ਕਿੱਧਰ ਕੜ੍ਹੀ ਨੂੰ ਅੰਮ੍ਰਿਤੀ ਕਹਿ ਕੇ ਬੁਲਾਉਂਦੇ ਆ। ਸਾਡੀ ਪਹਿਲਾਂ ਜੋ ਸਾਡੀ ਯਾਨੀ ਕਿ ਦਾਦੀ ਹੁੰਦੇ ਸੀਗੇ ਸਾਡੇ, ਉਹ ਅੰਮ੍ਰਿਤੀ ਕਹਿੰਦੇ ਹੁੰਦੇ ਸੀ, ਉਹ ਇਹਨੂੰ ਕੜ੍ਹੀ ਨਹੀਂ ਸੀ ਕਹਿੰਦੇ ਹੁੰਦੇ, ਸਿਰਫ ਉਹ ਅੰਮ੍ਰਿਤੀ ਕਹਿ ਕੇ ਬੁਲਾਉਂਦੇ ਹੁੰਦੇ ਸੀਗੇ। ਪਲੀਜ਼ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਲਾਕੇ 'ਚ ਕੀ ਬੋਲਦੇ ਆ, ਜਾਂ ਫਿਰ ਕੜ੍ਹੀ ਬੋਲਦੇ ਆ ਜਾਂ ਫਿਰ ਅੰਮ੍ਰਿਤੀ ਕਹਿੰਦੇ ਨੇ, ਹੈ ਨਾ। ਅਤੇ ਲਓ ਜੀ, ਇੱਧਰ ਆਪਣੇ ਬੇਸਣ ਘੁਲ ਗਿਆ ਅਤੇ ਇੱਧਰ ਆਪਣਾ ਮਸਾਲਾ ਵੀ ਪੱਕ ਚੁੱਕਿਆ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਨੇ ਰਝਾਤਾ ਸੀ ਅਤੇ ਨਾਲ ਹੀ ਆਪਾਂ ਨੇ ਪਾ ਤੇ ਇਹਦੇ ਵਿੱਚ ਆਲੂ। ਅਤੇ ਆਲੂ ਆਪਣੇ ਆਲੂਆਂ ਬਿਨਾਂ ਮੈਨੂੰ ਕੜ੍ਹੀ ਘੱਟ ਟੇਸਟ ਲੱਗਦੀ ਆ। ਕੜ੍ਹੀ ਦੇ ਵਿੱਚ ਆਲੂ ਪਾਏ ਹੋਣ ਜਾਂ ਫਿਰ ਪਕੌੜੇ, ਹੈ ਨਾ, ਉਹ ਵੀ ਕੜ੍ਹੀ ਬਹੁਤ ਟੇਸਟੀ ਲੱਗਦੀ। ਅਤੇ ਲਓ ਜੀ, ਆਪਾਂ ਥੋੜ੍ਹਾ ਟਾਈਮ ਇਹਨੂੰ ਭੁੰਨਾਂਗੇ। ਅਤੇ ਇੱਧਰ ਦੇਖੋ ਨੂਰ ਦੀ ਮਸਤੀ ਚੱਲ ਰਹੀ ਆ ਬਾਹਰ, ਥੋੜ੍ਹੀ ਜਿਹੀ ਕਲਿੱਪ ਲਈ ਆ ਬੇਟੀ ਨੇ ਅਤੇ ਦੇਖਿਓ ਉਹ ਨਾ ਪਾ ਰਹੀ ਇੱਥੇ ਬੂਟਿਆਂ ਨੂੰ ਪਾਣੀ।
ਮੰਮਾ ਵੀ ਬੱਦਲਵਾਈ ਵਾਲਾ ਹੋ ਰਿਹਾ।
ਮੈਂ ਕਿਹਾ ਚਲੋ ਥੋੜ੍ਹਾ ਜਿਹਾ ਉਹਦੀ ਵੀ ਲੈ ਲਾ ਹੈ ਨਾ ਥੋੜ੍ਹੀ ਜਿਹੀ ਵੀਡੀਓ, ਨਹੀਂ ਫਿਰ ਬਾਅਦ 'ਚ ਕਹਿੰਦੇ ਹੁੰਦੇ ਆ ਵੀ ਮੇਰੀ ਵੀਡੀਓ ਨਹੀਂ ਆਈ ਫੋਨ ਦੇ ਵਿੱਚ। ਅਤੇ ਇੱਧਰ ਦੇਖੋ ਜੀ ਵਿਊ ਬਾਹਰਲਾ ਕਿੰਨਾ ਸੋਹਣਾ ਹੋ ਰਿਹਾ, ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ ਸਾਡੇ ਨਾ। ਹੁਣ ਮੈਂ ਤੁਹਾਨੂੰ ਦੱਸਾਂ, ਜਿਸ ਟਾਈਮ ਮੈਂ ਇਹ ਵੀਡੀਓ ਦੀ ਐਡੀਟਿੰਗ ਕਰ ਰਹੀ ਹਾਂ, ਅੱਜ ਵੀ ਸਵੇਰੇ ਮੀਂਹ ਆ ਕੇ ਹਟਿਆ। ਤਕਰੀਬਨ 3 ਤੋਂ 4 ਦਿਨ ਹੋ ਗਏ, ਡੇਲੀ ਮਾਰਨਿੰਗ 'ਚ ਮੀਂਹ ਆਉਂਦਾ ਆਉਂਦਾ ਗਾ। ਅਤੇ ਬਸ ਉਸ ਤੋਂ ਬਾਅਦ ਜਿਹੜਾ ਯਾਨੀ ਕਿ ਭੜਾਂ ਨਿਕਲਦੀ ਆ ਧਰਤੀ ਦੇ ਵਿੱਚੋਂ, ਬਹੁਤ ਬੁਰਾ ਹਾਲ, ਉਮਸ ਜਿਹੀ ਹੋ ਜਾਂਦੀ, ਯਾਨੀ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ ਆ।
ਦੂਜੇ ਚ
ਅਤੇ ਲਓ ਜੀ, ਨੂਰ ਪਾ ਰਹੀ ਆਪਣੇ ਬੂਟਿਆਂ ਨੂੰ ਪਾਣੀ ਅਤੇ ਆਪਣਾ ਅੰਦਰ ਕੜੀ ਦਾ ਜਿਹੜਾ ਹੈਗਾ ਸੀ ਤਿਆਰ ਹੋ ਰਿਹਾ ਮਸਾਲਾ, ਮੈਂ ਆਟਾ ਵਗੈਰਾ ਵੀ ਬਸ ਗੁੰਨ ਕੇ ਰੱਖ ਦੂੰਗੀ ਨਾਲ ਨਾਲ ਉੱਥੇ।
ਹੌਲੀ। ਬਸ ਦੂਜੇ ਚ ਪਾ ਦੋ ਨਾ, ਔਰ ਉਸ ਚ ਪਾ ਦੋ ਇਹ 'ਚ। ਹਾਂ, ਪੌਦੇ ਵੀ ਧੋ ਦੋ। ਆ ਧੋ ਦੋ ਨੂੰ ਨੀਚੋਂ ਪਲਾਂਟਸ, ਨੀਚੋਂ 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 ਆ ਗਮਲਾ ਪੌਟ। ਬਸ ਦੂਜੇ ਵੀ ਧੋ ਦੇ। ਚੱਕੋ।
ਲਓ ਜੀ, ਕੜੀ ਦਾ ਆਪਣਾ ਜਿਹੜਾ ਮਸਾਲਾ ਐਨ ਚੰਗੀ ਤਰ੍ਹਾਂ ਭੁੰਨ ਚੁੱਕਿਆ ਅਤੇ ਆਪਣੇ ਆਲੂ ਵੀ ਥੋੜ੍ਹਾ ਜਿਹਾ ਅੱਧ ਰਿੱਝੇ ਜਿਹੇ ਹੋ ਗਏ। ਫਿਰ ਇਹਦੇ ਵਿੱਚ ਮੈਂ ਪਾਉਂਗੀ ਹੁਣ ਜੋ ਆਪਣੇ ਮਿਸ਼ਰਣ ਦਾ ਘੋਲ ਤਿਆਰ ਕੀਤਾ ਆਪਾਂ, ਉਹ ਪਾਵਾਂਗੇ ਇਹਦੇ ਵਿੱਚ। ਤੁਸੀਂ ਵੀ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀ ਜੋ ਵੀ ਵੀਡੀਓ ਹੈ ਨਾ ਦੇਖਦੇ ਹੋ ਵੀ ਉਹ ਵਧੀਆ ਹੁੰਦੇ ਆ, ਪਰ ਤੁਸੀਂ ਕਮੈਂਟ ਨਹੀਂ ਕਰਦੇ ਹੈ ਨਾ। ਪਲੀਜ਼ ਲਾਈਕ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਜੇਕਰ ਤੁਹਾਨੂੰ ਚੰਗੀ ਮਾੜੀ ਜਿੱਦਾਂ ਦੀ ਵੀ ਲੱਗਦੀ ਆ ਹੈ ਨਾ। ਕਿੱਦਾਂ ਦੇ ਤਰੀਕੇ ਨਾਲ ਤੁਸੀਂ ਬਣਾਉਂਦੇ ਹੋ, ਪਲੀਜ਼ ਦੱਸਿਓ ਮੈਨੂੰ। ਕੋਈ ਮੇਰੇ ਤਰੀਕੇ ਵਿੱਚ ਤੁਹਾਨੂੰ ਕੋਈ ਚੀਜ਼ ਵਧੀਆ ਲੱਗੀ ਆ ਜਾਂ ਕੋਈ ਚੀਜ਼ ਨਹੀਂ ਵਧੀਆ ਲੱਗੀ, ਪਲੀਜ਼ ਉਹ ਵੀ ਤੁਸੀਂ ਜ਼ਰੂਰ ਦੱਸਿਓ। ਮੈਂ ਉੱਦਾਂ ਬਣਾਉਂਦੀ ਹਾਂ ਜਿੱਦਾਂ ਮੇਰੇ ਮੰਮੀ ਜਾਂ ਫਿਰ ਸਾਡੇ ਪਿੰਡ ਬਣਾਈ ਜਾਂਦੀ ਆ ਹੈ ਨਾ, ਸਾਡੇ ਇੱਧਰਲੀ ਸਾਈਡ ਬਣਾਈ ਜਾਂਦੀ ਆ। ਮੈਂ ਤੁਹਾਨੂੰ ਉੱਦਾਂ ਇਹਦਾ ਤਰੀਕਾ ਜਿਹੜਾ ਬਣਾਉਣ ਦਾ ਦੱਸਿਆ। ਹਰੇਕ ਜਗ੍ਹਾ ਦਾ ਹੈ ਨਾ, ਹਰੇਕ ਬੰਦੇ ਦਾ ਯਾਨੀ ਆਪਣਾ ਆਪੋ ਆਪਣਾ ਤਰੀਕਾ ਹੁੰਦਾ ਨਾ ਚੀਜ਼ ਬਣਾਉਣ ਕਰਨ ਦਾ। ਹੋ ਸਕਦਾ ਮੇਰਾ ਤਰੀਕਾ ਤੁਹਾਨੂੰ ਘੱਟ ਲੱਗਿਆ ਹੋਵੇ, ਪਰ ਫਿਰ ਵੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਲਓ ਜੀ, ਖਾਣਾ ਪੀਣਾ ਆਪਣਾ ਹੋ ਗਿਆ, ਉਸ ਤੋਂ ਬਾਅਦ ਆਪਾਂ ਲੱਗ ਗਏ ਆਪਣੇ ਕੰਮ 'ਤੇ। ਅਤੇ ਇੱਥੇ ਮੈਂ ਲੱਗ ਗਈ ਸੀ ਚੁੰਨੀਆਂ ਦੀ ਪੀਕੋ ਕਰਨਾ ਹੈ ਨਾ, ਮੇਨ ਜਿਹੜੇ ਆਪਣੇ ਕੰਮ ਨੇ ਅੱਜ ਕੱਲ੍ਹ ਨਾ। ਮੈਂ ਤੁਹਾਨੂੰ ਦੱਸਾਂ ਸੱਚੀ, ਮੇਰੇ ਤੋਂ ਕੰਮ ਬਿਲਕੁਲ ਵੀ ਨਹੀਂ ਹੋ ਰਹੇ ਹੈਗੇ। ਸਿਲਾਈ ਦਾ ਕੰਮ ਤਾਂ ਮੇਰਾ ਨਾ ਬਿਲਕੁਲ ਛੁੱਟੇ ਵਾਲਾ ਕੰਮ ਹੋਇਆ ਪਿਆ। ਮੈਂ ਕਰਦੀ ਹਾਂ ਪਰ ਹੈ ਨਾ ਓਨਾ ਨਹੀਂ ਹੁੰਦਾ ਜਿੰਨਾ ਮੈਂ ਪਹਿਲਾਂ ਕਰਦੀ ਸੀ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ?
ਮੈਂ ਦਿਨ 'ਚ ਦੋ ਦੋ ਤਿੰਨ ਤਿੰਨ ਸੂਟ ਨੇ ਜਿਹੜੇ ਆਰਾਮ ਨਾਲ ਤਿਆਰ ਕਰ ਦਿੰਦੀ ਸੀ ਘਰ ਦੇ ਕੰਮ ਕਰਨ ਤੋਂ ਬਾਅਦ ਵੀ, ਪਰ ਅੱਜ ਕੱਲ੍ਹ ਨਾ ਮੇਰਾ ਬਹੁਤ।
ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ Noor family vlog channel ਤੇ। ਲਓ ਜੀ, ਦੁਪਹਿਰ ਦਾ ਟਾਈਮ ਹੋ ਗਿਆ, ਤਕਰੀਬਨ 2:30-3 ਵੱਜ ਗਏ। ਆਪਾਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਤੁਹਾਨੂੰ ਦੱਸਾਂਗੇ ਅੱਗੇ ਅੱਗੇ। ਬਣੇ ਰਹੋ ਆਪਣੇ ਬਲੌਗ ਦੇ ਨਾਲ। ਸਰਪ੍ਰਾਈਜ਼ ਰੱਖਿਆ ਤੁਹਾਡੇ ਲਈ, ਆਪਾਂ ਕਿਹਨਾਂ ਨੂੰ ਮਿਲਣ ਜਾ ਰਹੇ ਹਾਂਗੇ। ਤੇ ਇਧਰ ਨੂਰ ਹੋ ਗਿਆ ਆਪਣਾ ਰੈਡੀ। ਨੂਰ ਚੱਲੇ? ਚਲੋ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁੰਨੂ ਸਾਹਿਬ ਉਹਨਾਂ ਦੇ ਘਰੇ ਦੀ ਉਹਨਾਂ ਨੂੰ ਮਿਲਣ ਲਈ ਹੈ ਨਾ। ਅਸੀਂ ਮਿਲੇ ਦੀ ਉਹਨਾਂ ਨੂੰ ਦੂਸਰੀ ਵਾਰ, ਇੱਕ ਵਾਰੀ ਉਹ ਸਾਡੇ ਕੋਲ ਆਏ ਸੀ, ਇੱਕ ਵਾਰੀ ਅਸੀਂ ਗਿਆਂਗੇ। ਕੋਸ਼ਿਸ਼ ਕਰਾਂਗੇ ਵੀ ਅਸੀਂ ਅੱਗੇ ਵੀ ਇੱਦਾਂ ਹੀ ਮਿਲਦੇ ਰਹੀਏ। ਸੱਚੀ ਬਹੁਤ ਵਧੀਆ ਲੱਗਿਆ ਸਾਨੂੰ ਦੀ ਉਹਨਾਂ ਨੂੰ ਮਿਲ ਕੇ।
ਹੈਲੋ। ਲਓ ਜੀ, ਗੁੰਨੂ ਉਹਨਾਂ ਕੋਲ ਆ ਗਏ ਅਸੀਂ, ਸੁਖਜੀਤ ਦੀ ਉਹਨਾਂ ਕੋਲੇ ਹਨਾ।
ਮੈਂ ਕੁਛ ਕੁ ਕਲਿੱਪਾਂ ਲਈਆਂ ਨੇ ਜੋ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ।
ਗੁੰਨੂ ਸਾਹਿਬ ਵਲੌਗ ਵਾਲਿਆਂ ਦੇ ਘਰ ਅਸੀਂ ਪਹੁੰਚ ਚੁੱਕੇ ਆ। ਇੱਧਰ ਦੇਖੋ ਨੂਰ, ਨੂਰ ਦੀ ਤਾਂ ਹਲੇ ਨੀਂਦ ਨਹੀਂ ਪੂਰੀ ਹੋਈ ਹਨਾ ਨੂਰ?
ਨੂਰ ਨੂੰ
ਸਾਰੀ ਰਾਤ ਸੋਈ ਆਈ ਹੈ ਵੀਰ ਜੀ, ਇਹ ਸਾਰੀ ਰਾਤ ਸੁੱਤੀ ਆਈ ਆ।
ਸਾਡਾ ਵੀ ਪਹਿਲਾਂ ਮਾਨਸਾ ਬਹੁਤ ਰਹਿੰਦਾ ਸੀ ਗੇੜੇ, ਡੈਡੀ ਉੱਥੇ ਹੀ ਰਹਿੰਦੇ ਹੁੰਦੇ ਸੀ ਨਾ, ਉੱਥੇ ਹੀ ਗੇੜੇ ਹੋਏ ਸੀ।
ਠੀਕ ਹੈ।
ਬਹੁਤ ਆਉਂਦੇ ਸੀ ਮਾਨਸਾ। ਡੈਡੀ ਹੋਇਆ ਮੇਰੇ ਕਹਿੰਦਾ 15 ਚ ਰਿਟਾਇਰ ਹੋਏ।
ਅੱਛਾ।
ਲਓ ਭਾਜੀ, ਪਾਓ ਪਾਓ।
ਗਾਇਸ, ਸਾਡੇ ਨੂਰ ਮਾਸੀ ਚੱਲੇ ਆ।
ਚੱਲੇ, ਕਦੋਂ ਆਏ ਕਦੋਂ ਚੱਲੇ, ਹੈ ਨਾ? ਚਲੋ ਠੀਕ ਹੈ ਗੁੰਨੂ।
ਬਾਈ।
ਹਾਂਜੀ ਦੀ ਉਹਨਾਂ ਨੂੰ ਮਿਲਣ ਤੋਂ ਬਾਅਦ ਲਓ ਜੀ ਆਪਾਂ ਤੁਰ ਚੱਲ ਪਏ ਹਾਂ ਆਪਣੇ ਸਫ਼ਰ 'ਤੇ। ਹੁਣ ਆਪਾਂ ਪਹੁੰਚ ਕੇ ਘਰ ਪਹੁੰਚ ਕੇ ਤੁਹਾਡੇ ਨਾਲ ਕਰਾਂਗੇ ਗੱਲਬਾਤ। ਅਤੇ ਹਾਂਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਘਰੇ। ਮੈਂ ਨਾ ਪਹਿਲਾਂ ਤਾਂ ਮੈਂ ਇੱਦਾਂ ਹੀ ਬੋਲ ਰਹੀ ਸੀ, ਪਰ ਪਤਾ ਕੀ ਹੋਇਆ ਨਾ, ਪਿੱਛੇ ਇਹਨਾਂ ਦੇ ਪਾਪਾ ਦਾ ਫੋਨ ਚੱਲ ਰਿਹਾ ਸੀ, ਉਹਦੇ ਕਰਕੇ ਨਾ ਮੈਂ ਡਰਦੀ ਨੇ ਮੈਂ ਕਿਹਾ ਨਹੀਂ ਵੀ ਕਿਤੇ ਕਾਪੀਰਾਈਟ ਨਾ ਆ ਜਾਵੇ, ਹੈ ਨਾ। ਫਿਰ ਉਹਦੇ ਲਈ ਮੈਂ ਆਪਣੀ ਜਿਹੜੀ ਵਾਇਸ ਆ ਉਹ ਬੰਦ ਕਰਤੀ। ਲਓ ਜੀ ਆਪਾਂ ਪਹੁੰਚ ਚੁੱਕੇ ਹਾਂ ਘਰੇ। ਤਕਰੀਬਨ ਇੱਥੇ ਟਾਈਮ ਹੋ ਗਿਆ ਸੀਗਾ 8:15 ਦਾ। ਅਤੇ ਜਸ਼ ਆਪਣਾ ਲੱਗਿਆ ਸਕੂਲ ਦਾ ਹੋਮਵਰਕ ਕਰਨ, ਥੋੜ੍ਹਾ ਮੋਟਾ ਕੰਮ ਰਹਿੰਦਾ ਉਹਨਾਂ ਦਾ। ਅਤੇ ਮੈਂ ਤੁਹਾਨੂੰ ਦੱਸਦੀ, ਸੱਚੀ ਦੀ ਉਹਨਾਂ ਨੂੰ ਮਿਲ ਕੇ ਨਾ ਬਹੁਤ ਜ਼ਿਆਦਾ ਵਧੀਆ ਲੱਗਿਆ। ਅਸੀਂ ਦੂਸਰੀ ਵਾਰ ਮਿਲੇ ਹਾਂ ਅਤੇ ਦੀ ਉਹਨਾਂ ਨੂੰ ਪਹਿਲਾਂ ਬਿਲਕੁਲ ਵੀ ਇੱਦਾਂ ਨਹੀਂ ਲੱਗਿਆ ਵੀ ਆਪਾਂ ਉਹਨਾਂ ਨੂੰ ਪਹਿਲੀ ਜਾਂ ਦੂਜੀ ਵਾਰੀ, ਹੈ ਨਾ, ਇੱਦਾਂ ਮਿਲੇ ਹਾਂ। ਅਤੇ ਉਹਨਾਂ ਦਾ ਨੇਚਰ ਪੂਰੇ ਪਰਿਵਾਰ ਦਾ, ਬੱਚਿਆਂ ਦਾ, ਵੀਰ ਜੀ ਦਾ, ਹੈ ਨਾ, ਆਂਟੀ ਜੀ ਦਾ ਬਹੁਤ ਜ਼ਿਆਦਾ ਵਧੀਆ ਲੱਗਿਆ, ਬਹੁਤ ਹੀ ਜ਼ਿਆਦਾ ਵਧੀਆ, ਹੈ ਨਾ। ਅਤੇ ਮੈਂ ਤੁਹਾਨੂੰ ਵੀ ਸਾਰਿਆਂ ਨੂੰ ਇੱਦਾਂ ਹੀ ਕਹਿਣਾ ਚਾਹੂੰਗੀ ਨਾ ਵੀ ਕਈ ਜਿਵੇਂ ਕਹਿ ਦਿੰਦੇ ਨੇ ਨਾ, ਪਤਾ ਨਹੀਂ ਇਹਨਾਂ ਦਾ ਨੇਚਰ ਕਿੱਦਾਂ ਦਾ ਹੋ ਜਾਂ ਕਿਵੇਂ ਹੋਣਗੇ, ਹੈ ਨਾ, ਪਰ ਬਿਲਕੁਲ ਵੀ ਨਹੀਂ ਇਹ ਚੀਜ਼ ਉਹਨਾਂ 'ਚ ਗੱਲ। ਪਹਿਲਾਂ ਮੈਨੂੰ ਵੀ ਥੋੜ੍ਹੀ ਜਿਹੀ ਸੰਗ ਲੱਗਦੀ ਹੁੰਦੀ ਸੀ ਵੀ ਉਹਨਾਂ ਨਾਲ ਗੱਲ ਕਰਨ ਤੋਂ, ਹੁੰਦੀ ਹੈ ਨਾ ਕਿਸੇ ਨਾਲ ਆਪਾਂ ਫਸਟ ਟਾਈਮ ਗੱਲ ਕਰੀਏ, ਹੈ ਨਾ, ਅਤੇ ਹੋ ਜਾਂਦਾ ਇਹ ਚੀਜ਼। ਪਰ ਹੁਣ ਮੈਨੂੰ ਮਿਲ ਕੇ ਬਿਲਕੁਲ ਵੀ ਨਹੀਂ ਇੱਦਾਂ ਲੱਗਦਾ ਹੈਗਾ ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਦੀ ਉਹਨਾਂ ਨੂੰ ਮਿਲ ਕੇ। ਅਤੇ ਕੋਸ਼ਿਸ਼ ਕਰਾਂਗੇ ਆਪਾਂ ਅੱਗੇ ਵੀ ਇੱਦਾਂ ਹੀ ਜਿਹੜਾ ਆਪਦਾ ਰਿਸ਼ਤਾ, ਹੈ ਨਾ, ਇੱਦਾਂ ਹੀ ਆਪਾਂ ਬਣਾਈ ਰੱਖੀਏ, ਕਿਉਂਕਿ ਕਹਿੰਦੇ ਹੁੰਦੇ ਆ ਨਾ, ਰਿਸ਼ਤੇ ਖੂਨ ਦੇ ਨਹੀਂ ਹੁੰਦੇ, ਮੋਹ ਪਿਆਰ ਦੇ ਵੀ ਹੁੰਦੇ ਨੇ। ਹਾਂਜੀ, ਜਿਵੇਂ ਖੂਨ ਦੇ ਰਿਸ਼ਤੇ ਪਿਆਰੇ ਹੁੰਦੇ ਆ, ਮੋਹ ਪਿਆਰ ਦੇ ਰਿਸ਼ਤੇ ਵੀ ਆਪਣੇ, ਹੈ ਨਾ, ਉਨੇ ਹੀ ਪਿਆਰੇ ਹੁੰਦੇ ਨੇ, ਜੇਕਰ ਆਪਾਂ ਉਹਨਾਂ ਨੂੰ ਪਿਆਰ ਨਾਲ ਬਣਾਈ ਰੱਖੀਏ, ਹੈ ਨਾ। ਉਹ ਵੀ ਤਾਂ ਕਰਕੇ ਜੇਕਰ ਆਪਾਂ ਕਿਸੇ ਨਾ ਕਿਸੇ ਮਾੜੀ ਮੋਟੀ ਗੱਲ 'ਤੇ ਆਪਾਂ ਉਹ ਕਰੀ ਜਾਵਾਂਗੇ, ਫਿਰ ਉਹ ਚੀਜ਼ ਨਹੀਂ ਚੰਗੀ ਲੱਗਦੀ ਹੈਗੀ। ਅਤੇ ਚਲੋ ਜੀ, ਇੱਥੇ ਆਪਾਂ ਪਹੁੰਚ ਚੁੱਕੇ ਹਾਂ ਘਰੇ। ਅਤੇ ਇੱਕ ਵਾਰ ਦੁਬਾਰਾ ਤੋਂ ਮੈਂ ਤੁਹਾਨੂੰ ਕਹਾਂਗੀ, ਪੂਰੀ ਫੈਮਿਲੀ ਨੂੰ ਮਿਲ ਕੇ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ।
ਇਹ ਵੀ ਬਹੁਤ ਵਧੀਆ ਲੱਗਿਆ। ਵਿੱਚ ਦੀ ਨੂਰ ਆ ਗਈ ਸੀ, ਮੈਨੂੰ ਵੀਡੀਓ ਕੱਟਣੀ ਪਈ। ਤੇ ਗੁੰਨੂ ਸਾਹਿਬ ਉਹਨਾਂ ਨੂੰ ਵੀ ਮਿਲ ਕੇ ਨੂਰ ਵੀ ਬਹੁਤ ਖੁਸ਼ ਹੋਈ। ਉੱਥੇ ਤਾਂ ਇਹਦੀ ਨੀਂਦ ਚੜੀ ਹੋਈ ਸੀ, ਇਹਨੂੰ ਰਸਤੇ 'ਚ ਇਹ ਸੁੱਤੀ ਗਈ, ਉੱਥੇ ਜਾ ਕੇ ਫਿਰ ਇਹ ਲੱਗ ਗਈ ਸੀ ਪਰ ਖੇਡਣ, ਤੇ ਬਾਕੀ ਘੁਲ ਮਿਲ ਗਈ ਸੀ ਉਹਨਾਂ ਨਾਲ। ਫੋਨ ਵੀ ਦੇਖਿਆ, ਹੋਰ ਕੀ ਗੱਲਾਂ ਕੀਤੀਆਂ ਸੀ ਗੁੰਨੂ ਨਾਲ, ਦੱਸ।
ਹਾਂਜੀ, ਆਪਣੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਚੰਗੀ ਲੱਗੀ ਹੋਵੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਆਪਾਂ ਕਿਸੇ ਨਵੇਂ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।